ਮੈਂ ਤੁਹਾਡੀ ਆਪਣੀ ਬਲਜਿੰਦਰ ਕੌਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Nahar family ਤੇ। ਅੱਜ ਆਪਾਂ ਮੈਂ ਆਈ ਹਾਂ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੈਂ ਆਪਣੇ ਪੇਕੇ ਘਰ ਆਈ ਹਾਂ ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਡੀ ਹੈਗੀ ਜੁਆਇੰਟ ਫੈਮਿਲੀ ਤੇ ਪੇਕੇ ਘਰ ਸਾਡਾ ਕਿਵੇਂ ਦਾ ਆ। ਪਿੱਛੇ ਆਵਾਜ਼ਾਂ ਆਉਣ ਡੀਆਂ, ਇਗਨੋਰ ਕਰਿਓ। ਇੱਕ ਭਾਈ ਵੀ ਕੰਮ ਕੰਮ ਕਰੀ ਜਾਂਦਾ ਪਿੱਛੇ ਮੀਟਰਾਂ ਮੋਟਰਾਂ ਦਾ, ਉਹ ਵੀ ਇਗਨੋਰ ਕਰਿਓ ਹਨਾ। ਤੇ ਆ ਇੱਧਰ ਸਤਿ ਸ੍ਰੀ ਅਕਾਲ ਤੇ ਕਰ ਦੋ ਭੈਣ ਜੀ, ਪਿੱਛਾ ਨਹੀਂ ਕਰਕੇ ਖੜੇ ਹੋਏ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਮਰ ਨੂੰ ਲੈ ਆ, ਸਮਰ ਸਮਰ ਨੂੰ ਲੈ ਆ, ਸਮਰ ਨੂੰ ਲੈ ਆ, ਸਮਰ ਨੂੰ ਆ, ਸਮਰ ਨੂੰ ਲੈ, ਸਮਰ ਨੂੰ, ਸਮਰ, ਸਮਰ ਸਤਿ ਸ੍ਰੀ ਅਕਾਲ ਬੁਲਾ, ਸਮਰ ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਇਹ ਸੰਗਦੀ ਹੈ ਬਈ, ਇਹਨਾਂ ਨੂੰ ਪਤਾ ਨਹੀਂ ਨਾ ਇਹਨਾਂ ਚੀਜ਼। ਸਤਿ ਸ੍ਰੀ ਅਕਾਲ ਤੇ ਬੁਲਾ,
ਸਮਰ ਇੱਕ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਚਲ ਬੁਲਾ ਦੇ ਸਤਿ ਸ੍ਰੀ ਅਕਾਲ ਬਈ। ਚਲੋ ਨਹੀਂ ਬੁਲਾਉਂਦੀ। ਆ ਮੇਰੀ ਚਾਚੀ ਹੈ। ਚੱਲ ਚਾਚੀ, ਤੂੰ ਸਤਿ ਸ੍ਰੀ ਅਕਾਲ ਬੁਲਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕੌਣ ਵਾ? ਉਦਾਂ ਬੁਲਾਤਾ ਕਰ ਖਬਰ ਵੇਖੀਏ ਕੌਣ ਸਹੀ।
ਇਹ ਆਡੀਅੰਸ ਵਾ, ਚੈੱਕ ਕਰਦੀ ਸਾਰੇ ਬੰਦੇ।
ਅੱਛਾ ਕਰੀ ਜਾ।
ਹਾਂ, ਤੁਹਾਨੂੰ ਦਿਖਾਉਂਦੇ ਆਪਣੇ ਜੁਆਇੰਟ ਫੈਮਿਲੀ ਤੇ ਆਪਣੇ ਘਰ। ਆ ਹੈਗਾ ਸਾਡਾ ਮੇਨ ਗੇਟ, ਮੇਨ ਗੇਟ ਸਾਡਾ ਪੁਰਾਣਾ ਵਾ, ਇਗਨੋਰ ਕਰਿਓ। ਇਹ ਹੈਗਾ ਸਾਡੇ ਚਾਚੇ ਕਾ ਘਰ ਤੇ ਆ ਇਹਨਾਂ ਦਾ ਹੈਗੀ ਰਸੋਈ ਤੇ ਮੈਂ ਇਹਨਾਂ ਆ ਇਹਨਾਂ ਦੇ ਘਰ ਵਾ, ਦੇਖ ਲਓ। ਤੇ ਆ ਸਾਡੇ ਚਾਚੀ ਹੋਣੀ। ਇਹ ਨਾ ਸਾਡਾ ਅਸੀਂ ਮਤਲਬ ਨਾ ਅਸੀਂ ਥੋੜਾ ਜਿਹਾ ਸਾਡਾ ਪਿੰਡ 'ਚ ਹੀ ਰਹਿੰਦੇ ਆ ਤੇ ਇਦਾਂ ਦਾ ਮਾਹੌਲ ਆ। ਤੇ ਆ ਵੇਖੋ ਚੁੱਲ੍ਹੇ ਇਦਾਂ ਬਾਲ ਕੇ ਅਸੀਂ ਬਹਿ ਜਾਈਦਾ ਆ,
ਚਾਹ ਨਾਲ ਬਿਸਕੁਟ ਖਾਣੇ ਤੇ ਆ ਜਾਓ।
ਏਦਾਂ ਅੱਗ ਬਾਲ ਲਈਦੀ ਤੇ ਬੜਾ ਮਜ਼ਾ ਆਉਂਦਾ ਪਿੰਡਾਂ 'ਚ। ਵੇਖ ਲਓ, ਬਹੁਤ ਵਧੀਆ ਮਾਹੌਲ ਸਾਡੇ ਪਿੰਡਾਂ ਦਾ। ਤੇ ਇਹ ਇਹ ਸਾਡੀ ਕੁੜੀ ਆ ਮਨਪ੍ਰੀਤ ਕੌਰ ਮੰਨੀ।
ਇਹ ਸਾਡੀ ਮਨਪ੍ਰੀਤ ਲੈ ਲੈ।
ਲੈ ਹੁਣ ਤੁਹਾਨੂੰ ਦਿਖਾਉਂਦੇ ਦੂਜਾ ਘਰ। ਇਹ ਹੈਗਾ ਸਾਡਾ ਦੂਜਾ ਘਰ ਹਨਾ, ਜਿੱਦਾਂ ਕਿ ਸਾਡਾ ਘਰ ਬਲਜਿੰਦਰ ਕੌਰ ਦਾ ਘਰ, ਇਹ ਬਲਜਿੰਦਰ ਕੌਰ ਕਾ ਘਰ ਵਾ। ਠੀਕ ਆ, ਵੇਖ ਲਓ। ਇਹ ਤਾਂ ਮੈਂ ਪਹਿਲਾਂ ਵੀ home toor ਪਾਇਆ ਸ਼ਾਇਦ ਆਪਣੇ ਘਰ ਦਾ, ਮੋਟਾ ਮੋਟਾ ਦਿਖਾਉਂਗੀ ਕਿਉਂਕਿ ਸਾਡੇ ਦੇ ਸਕਦੇ ਜੇ। ਮੈਂ ਤਾਂ ਦਿਖਾਉਣਾ ਆਪਣਾ ਘਰ ਹਨਾ, ਸਾਰੀ ਹਵੇਲੀ ਦਿਖਾਉਣੀ ਹੈ ਤੁਹਾਨੂੰ ਆਪਣੀ ਵੀ ਸਾਡੇ ਕਿੱਦਾਂ ਰਹਿਣ ਸਹਿਣ ਆ, ਕਿੱਦਾਂ ਸਾਰੇ ਰਹਿੰਦੇ ਆ। ਆ ਜਾ, ਆ ਜਾ, ਤੂੰ ਵੀ ਆ ਜਾ। ਨਾਜੂ ਰੋਣ ਡਿਆ ਪਿਆ, ਨਾਜੂ ਨੂੰ ਚੁੱਕ ਕੇ ਵਲੌਗ ਬਣਾ ਲੈ। ਚਲ ਆ ਜਾ, ਮਾੜਾ ਜਿਹਾ ਬਣਾ ਲਿਆ। ਆ ਬਈ ਸਾਡੇ ਡੰਗਰ ਆ ਸਾਡੇ ਨਾ ਆਹ ਵਾਲੇ। ਸਤਿ ਸ੍ਰੀ ਅਕਾਲ ਕਰ ਦੋ ਬਈ। ਉਹ ਕਹਿੰਦੇ ਅਸੀਂ ਨਹੀਂ ਕਰਨੀ ਸਤਿ ਸ੍ਰੀ ਅਕਾਲ। ਚਲੋ ਹੁਣ ਤੁਹਾਨੂੰ ਦਿਖਾਉਂਦੇ ਆਪਣਾ ਅਗਲਾ ਘਰ। ਇਹ ਹੈਗਾ ਸਾਡਾ ਅਗਲਾ ਘਰ, ਤੀਜਾ, ਤੀਜੇ ਨੰਬਰ ਵਾਲਾ ਘਰ। ਇਹ ਹੈਗੇ ਸਾਡੇ ਬੱਚੇ ਛੋਟੇ ਛੋਟੇ, ਵੇਖ ਲਓ ਜੀ। ਇਹ ਹੈਗਾ ਸਾਡਾ ਤੀਜਾ ਘਰ। ਇਹਨਾਂ ਦੇ ਨਾ ਉਹ ਡੰਗਰ ਡੁੰਗਰ ਵੀ ਹੈਗੇ ਆ ਸਾਰਿਆਂ ਦੇ। ਇਹ ਹੈਗਾ ਤੀਜਾ ਘਰ, ਦੇਖ ਲਓ। ਠੀਕ ਆ, ਚਲੋ ਹੁਣ ਤੁਹਾਨੂੰ ਦਿਖਾਉਂਦੇ ਅਗਲਾ ਘਰ ਆਪਣਾ। ਬਾਏ ਕਰ ਦੋ, ਬਾਏ।
ਹੁਣ ਤੁਹਾਨੂੰ ਦਿਖਾਉਂਦੇ ਆਪਣਾ ਚੌਥਾ ਘਰ। ਇਹ ਹੈਗਾ ਸਾਡੇ ਪੱਠੇ। ਇੱਧਰ ਸਾਡੇ ਬੀਜੇ ਪੱਠੇ ਸਾਡੇ ਡੈਡੀ ਨੇ, ਨਾਨੂ ਨੇ, ਹਨਾ। ਇੱਧਰ ਅਸੀਂ ਬੀਜੇ ਆ ਪੱਠੇ, ਦੇਖ ਲਓ। ਇਹ ਕਿਸੇ ਦਾ ਘਰ ਹੀ ਪਹਿਲਾਂ, ਤਾਂ ਇਹ ਨਾ ਘਰ ਚੋਂ ਚਲ ਗਏ ਆ ਵਿਚਾਰੇ ਛੱਡ ਕੇ। ਤਾਂ
ਬਊ ਬਊ ਬਾ
ਕੁੜੀਆਂ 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 ਸੀ ਇਹਨਾਂ ਦੀਆਂ ਤੇ ਮੁੰਡਾ ਹੈ ਨਹੀਂ ਸੀ ਇਹਨਾਂ ਦੇ।
ਬਊ
ਤੇ ਵੇਖ ਲਓ ਘਰ ਦਾ ਕੀ ਹਾਲ ਬਣ ਗਿਆ।
ਊ
ਕਹਿੰਦੇ ਹੁੰਦੇ ਆ ਧੀਆਂ ਧੀਆਂ ਤੇ ਚਲੋ ਹੁੰਦੀਆਂ ਹੀ ਹੁੰਦੀਆਂ ਆ, ਹਨਾ, ਤੇ ਪਰ ਧੀਆਂ ਅੱਗਾ ਨਹੀਂ ਵਧਾ ਸਕਦੀਆਂ, ਹਨਾ, ਜਿੰਨਾ ਚਿਰ ਪੁੱਤ ਨਾ ਹੋਵੇ। ਤੇ ਦੇਖ ਲਓ ਕਿੰਨਾ ਖੁੱਲ੍ਹਾ ਡੁੱਲਾ ਘਰ ਸੀਗਾ ਇਹਨਾਂ ਦਾ। ਸਿਰਫ ਇੱਕ ਪੁੱਤ ਨਾ ਹੋਣ ਕਰਕੇ ਕੁੜੀਆਂ ਵਿਆਹੀਆਂ ਗਈਆਂ ਸਾਰੀਆਂ ਤੇ ਇਸ ਘਰ ਵਿੱਚ ਉਜਾੜ ਪੈ ਗਈ ਪੂਰੀ। ਤੇ ਇੱਧਰ ਹੁਣ ਉਹਨਾਂ ਨੇ ਕੁੜੀਆਂ ਨੇ ਸਾਡੇ ਡੈਡੀ ਨੂੰ ਕਿਹਾ ਵੀ ਚਲੋ ਤੁਸੀਂ ਪੱਠੇ ਬੀਜ ਲਿਆ ਕਰੋ ਇੱਧਰ, ਹਨਾ। ਹੁਣ ਅਸੀਂ ਇੱਧਰ ਪੱਠੇ ਸਾਡੇ ਡੰਗਰਾਂ ਵਾਸਤੇ ਆਪਾਂ ਪੱਠੇ ਬੀਜ ਲੈਂਦੇ ਆ। ਹੁਣ ਆ ਗਿਆ ਸਾਡਾ ਆਹ ਘਰ, ਇਹ ਹੈਗਾ ਸਾਡੀ ਦਾਦੀ ਦਾ ਘਰ। ਆ ਜਾ ਸਮਰ, ਇਹ ਸਾਡੀ ਦਾਦੀ ਦਾ ਘਰ ਆ, ਆ ਜਾ ਦਿਖਾਈਏ। ਇਹ ਹੈਗੀ ਸਾਡੀ ਦਾਦੀ। ਦਾਦੀ ਸਤਿ ਸ਼੍ਰੀ ਅਕਾਲ ਕਰ ਦਿਓ। ਸਤਿ ਸ਼੍ਰੀ ਅਕਾਲ ਜੀ। ਇਹ ਵੇਖੋ ਇੱਥੇ ਸਾਡੇ ਬਹੁਤ ਵਧੀਆ ਮਾਹੌਲ ਵਾ, ਬਹੁਤ ਵਧੀਆ ਰਹਿਣ ਸਹਿਣ ਵਾ। ਕਈਆਂ ਨੂੰ ਨਹੀਂ ਪਸੰਦ ਆਊਗਾ ਕਿਉਂਕਿ ਕਈ ਮਤਲਬ ਜਿੱਦਾਂ ਸ਼ਹਿਰਾਂ 'ਚ ਰਹਿਣ ਵਾਲੇ ਨਹੀਂ ਪਸੰਦ ਕਰਦੇ ਹੈਗੇ ਇਹਨਾਂ ਚੀਜ਼ਾਂ ਨੂੰ। ਉਹ ਹੈਗਾ ਸਾਡਾ ਪੀਰਾਂ ਦੀ ਜਗ੍ਹਾ ਆ ਇੱਧਰ, ਹੈ ਨਾ, ਪੀਰਾਂ ਦੀ ਜਗ੍ਹਾ। ਦੇਖ ਲਓ, ਦੇਖ ਲਓ, ਬਹੁਤ ਵਧੀਆ ਹੈ। ਚਲੋ ਕੀ ਕਹਿੰਦੀ ਭਾਬੀ, ਕੀ ਕਰਦੀ ਰਹਿੰਦੀ? ਚੱਲ ਆ ਜਾ ਵੀ, ਆ ਜਾ, ਆ ਜਾ। ਇਹ ਹੈਗਾ ਸਾਡੀ ਦਾਦੀ ਦਾ ਘਰ। ਦਿੰਨੀ ਦਿੰਨੀ ਤੋੜ ਕੇ ਦਿੰਨੀ। ਦੇਖ ਲਓ ਵੀ, ਆਹ ਦੇਖ ਲਓ, ਇਹਨਾਂ ਦੇ ਇਹ ਕਮਰੇ ਆ ਸਭ ਦੇ। ਮੈਂ ਤੁਹਾਨੂੰ ਘਰ ਦਿਖਾ ਦਿੱਤੇ ਵੀ ਸਾਡੇ ਘਰ ਦਾ ਕਿਵੇਂ ਦਾ ਮਾਹੌਲ ਆ, ਕਿਵੇਂ ਦਾ ਰਹਿਣ ਸਹਿਣ ਆ, ਸਾਡੇ ਪਿੰਡਾਂ 'ਚ ਕਿੱਦਾਂ ਰਹਿੰਦੇ ਆ ਤੇ ਕਿੱਦਾਂ ਨਹੀਂ ਰਹਿੰਦੇ। ਠੀਕ ਆ, ਬਹੁਤ ਹੀ ਜ਼ਿਆਦਾ ਵਧੀਆ ਮਾਹੌਲ ਆ ਪਿੰਡਾਂ ਦਾ। ਰਹਿ ਕੇ, ਪਿੰਡ 'ਚ ਰਹਿ ਕੇ ਨਾ ਬਹੁਤ ਜ਼ਿਆਦਾ ਸਕੂਨ ਮਿਲਦਾ ਆ। ਜਿੱਦਾਂ ਅਸੀਂ ਵੀ ਪਿੰਡ 'ਚ ਹੀ ਰਹਿੰਦੇ ਆ, ਪਰ ਨਾ ਸਾਡੇ ਬੱਚੇ ਖੇਡਦੇ ਆ ਇੱਥੇ। ਰਹਿੰਦੇ ਅਸੀਂ ਵੀ ਪਿੰਡ 'ਚ ਹੀ ਆ। ਹਾਂਜੀ, ਇਹ ਸੀਗਾ ਸਾਡੇ ਘਰ ਸਾਰਿਆਂ ਦੇ, ਹਨਾ, ਚਾਰ ਘਰ ਆ, ਜੁਆਇੰਟ ਫੈਮਿਲੀ ਆ ਸਾਡੀ, ਤਾਂ ਅਸੀਂ ਚਾਰ ਘਰ ਇਕੱਠੇ ਹੀ ਰਹਿੰਦੇ ਆ। ਇੱਦਾਂ ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਫੈਮਲੀਆਂ ਆਪਸ 'ਚ ਰਹਿੰਦੀਆਂ ਵਾ ਤੇ ਇਕੱਲਾ ਵੀ ਬੰਦਾ ਕੀ ਹੁੰਦਾ ਆ। ਤੇ ਕਿੱਦਾਂ ਲੱਗਿਆ? ਵਧੀਆ ਲੱਗਿਆ ਨਾ? ਤੇ ਹੈ ਤਾਂ ਸਾਡਾ ਵੀ ਪਿੰਡ 'ਚ ਹੀ ਆ ਘਰ, ਤੇ ਪਰ ਇਹ ਆ ਵੀ ਸਾਡੇ ਇੱਦਾਂ ਨਹੀਂ ਹੈਗਾ, ਸਾਡੇ ਅੱਡ ਅੱਡ ਹੀ ਘਰ ਆ, ਇਕੱਲਾ ਇਕੱਲਾ ਹੀ ਘਰ ਆ ਸਾਡੇ, ਹਨਾ, ਇਕੱਠੇ ਨਹੀਂ ਅਸੀਂ ਰਹਿੰਦੇ ਹੈਗੇ। ਜਿੱਦਾਂ ਆਹ ਸਾਡਾ ਪਿੰਡ ਬਾਹਰ ਬਾਹਰ ਪਿੰਡ ਦੇ ਘਰ ਪੈ ਜਾਂਦਾ ਆ। ਸੱਟ ਲਵਾ ਲੈਣ ਲੱਗੀ ਸੀ, ਵੇਖ ਲਾ।
ਤੇ ਇਸ ਕਰਕੇ ਥੋੜ੍ਹਾ ਜਿਹਾ ਔਖਾ ਲੱਗਦਾ। ਦਾਦੀ ਮੇਰੀ ਨੂੰ ਪਤਾ ਨਹੀਂ ਹੈ, ਤੇ ਦਾਦੀ ਮੇਰੀ ਕਹਿੰਦੀ ਆ ਵੀ ਇਹ ਕੀ ਕਰਦੀ ਰਹਿੰਦੀ ਆ, ਕਹਿੰਦੀ ਇਹ ਕੀ ਤੋੜਦੀ, ਕੀ ਕਰਦੀ, ਕੀ ਬਣਾਉਂਦੀ ਰਹਿੰਦੀ ਹੈ, ਵਲੋਗ ਬਣਾਉਂਦੀ ਰਹਿੰਦੀ। ਉਹ ਫਸ ਜਾਣੀ ਇਹਦੇ ਪੈਰਾਂ 'ਚ ਡੋਰ ਨਾ ਜੋ। ਆ ਜਾ, ਆ ਜਾ, ਚੱਲੀਏ, ਆ ਜਾ, ਆ ਜਾ, ਆ ਚੱਲੀਏ, ਆਜੋ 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 ਆਜੋ, ਚੱਲ ਆ ਜਾ, ਭੱਜਾ ਭੱਜਾ, ਮੈਂ ਚੱਲ ਚੱਲਣੀ। ਸਮਰ ਲੈ ਆ ਇਹਨੂੰ ਮੈਂ। ਆ ਜਾ ਗੁਰਨਾਜ। ਇੱਕ ਤਾਂ ਨਿਆਣੇ ਨਹੀਂ ਕੁਛ ਕਰਨ ਦਿੰਦੇ, ਕਰਨਾ ਕੀ ਆ। ਨਾ ਪੁੱਤ, ਕੋਠੇ ਤੇ ਇਹਦੇ ਕੰਮ ਦੇਖ ਲਓ, ਇਹ ਚੜ ਗਿਆ ਕੋਠੇ ਤੇ। ਅੱਜ ਆਓ ਦੇਖ ਲਓ ਵੀ ਜਗ੍ਹਾ ਸਾਡੇ ਪੀਰਾਂ ਦੀ, ਦੇਖੋ ਕਿੰਨੀ ਵਧੀਆ ਲੋਕੇਸ਼ਨ ਆ ਨਾ, ਦੇਖ ਕੇ ਸਕੂਨ ਮਿਲਦਾ ਨਾ। ਜਿਹੜੇ ਬਾਹਰ ਹੋਣਗੇ ਹਨਾ, ਆਊਟ ਆਫ ਇੰਡੀਆ ਹੋਣਗੇ, ਉਹਨਾਂ ਨੂੰ ਤਾਂ ਇਹ ਵਲੋਗ ਵਧੀਆ ਲੱਗੂਗਾ ਬਹੁਤ। ਤੇ ਜਿਹੜੇ ਸਾਡੇ ਤੇ ਜਿਹੜੇ ਸਾਡੇ ਪਿੰਡਾਂ 'ਚ ਰਹਿੰਦੇ ਆ ਹਨਾ, ਉਹਨਾਂ ਨੇ ਤਾਂ ਕਹਿਣਾ ਲੈ ਇਹ ਕੀ ਆ, ਇਹਦੇ 'ਚ ਤਾਂ ਕੋਈ ਖਾਸ ਹੈ ਹੀ ਨਹੀਂ ਹਨਾ। ਤੇ ਆਹ ਜਗ੍ਹਾ ਹੈਗੀ ਆ ਸਾਡੇ ਪੀਰਾਂ ਦੀ। ਤੇ ਬਈ ਠੀਕ ਆ, ਫਿਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਸਾਡਾ ਹੋਮ ਟੂਰ, ਸਾਡੀ ਜੁਆਇੰਟ ਫੈਮਿਲੀ ਦੇ ਘਰ ਕਿਵੇਂ ਦੇ ਲੱਗੇ। ਤੇ ਪਲੀਜ਼ ਕੋਈ ਗਲਤ ਕਮੈਂਟ ਨਾ ਕਰਿਓ, ਤੇ ਲਾਈਕ ਸ਼ੇਅਰ ਕਮੈਂਟ ਆਪਣੇ ਯਾਰਾਂ ਦੋਸਤਾਂ 'ਚ ਜ਼ਰੂਰ ਕਰਿਓ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਲੋਕੇਸ਼ਨ ਸਾਡੀ ਕਿਵੇਂ ਦੀ ਲੱਗੀ, ਸਾਡੇ ਘਰ ਕਿੱਦਾਂ ਲੱਗੇ, ਸਾਡਾ ਪਰਿਵਾਰ ਕਿੱਦਾਂ ਲੱਗਿਆ। ਤੇ ਬਹੁਤ ਵਧੀਆ ਮਾਹੌਲ ਸਾਡੇ ਤਾਂ, ਸਾਨੂੰ ਤਾਂ ਇੱਥੇ ਆਣ ਕੇ ਸਕੂਨ ਮਿਲ ਜਾਂਦਾ ਆਪਣੇ ਪੇਕਿਆਂ ਦੇ ਘਰੇ ਆਣ ਕੇ। ਤੇ ਚਲੋ ਠੀਕ ਆ, ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ, ਓਕੇ।